ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਵੀਡੀਓ ਵਿੱਚ। ਅੱਜ ਬਣਾਉਣ ਲੱਗੇ ਹਾਂ ਪੈਨਕੇਕ, ਥੋੜ੍ਹਾ ਜਿਹਾ ਅਲੱਗ ਅੰਦਾਜ਼ ਦੇ ਵਿੱਚ। ਇਹਨੂੰ ਘਰ ਵਿੱਚ ਆਸਾਨੀ ਨਾਲ ਬਣਾ ਸਕਦੇ ਹਾਂ। ਇਹਦੇ ਲਈ ਆਪਾਂ ਓਟਮੀਲ ਫਲੇਕਸ ਹੁੰਦੇ ਜਿਹੜੇ, ਉਹ ਲੈ ਲਵਾਂਗੇ, ਓਟਸ ਜਿਹਨੂੰ ਕਿਹਾ ਜਾਂਦਾ ਹੈ, ਤੇ ਉਹਨੂੰ ਗ੍ਰਾਈਂਡ ਕਰ ਲਵਾਂਗੇ। ਆਹ ਦੇਖੋ, ਇਹਦਾ ਆਪਾਂ ਬਰੀਕ ਜਿਹਾ ਪੇਸਟ ਰੈਡੀ ਕਰ ਲਿਆ। ਇਹਨੂੰ ਇੱਕ ਬਾਉਲ ਦੇ ਵਿੱਚ ਕੱਢ ਲਵਾਂਗੇ ਤੇ ਹੁਣ ਇਹਦੇ ਵਿੱਚ ਆਪਾਂ ਦੁੱਧ ਪਾਵਾਂਗੇ ਥੋੜ੍ਹਾ ਜਿਹਾ। ਇੰਨਾ ਕੁ ਦੁੱਧ ਲਵਾਂਗੇ ਕਿ ਚੰਗੀ ਤਰ੍ਹਾਂ ਜਿਹਦੇ ਵਿੱਚ ਇਹ ਚੰਗੀ ਤਰ੍ਹਾਂ ਭਿੱਜ ਜਾਣ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਨੂੰ ਇੰਨਾ ਕੁ ਚਾਹੀਦਾ ਹੈ, ਇਹ ਪਤਲਾ, ਜ਼ਿਆਦਾ ਗਾੜਾ ਵੀ ਨਹੀਂ ਚਾਹੀਦਾ। ਤੇ ਇਹਨੂੰ 10 ਮਿੰਟ ਲਈ ਰੈਸਟ ਲਈ ਰੱਖ ਦੇਵਾਂਗੇ। ਹੁਣ ਦੂਜੇ ਬਾਉਲ ਦੇ ਵਿੱਚ ਆਪਾਂ 3 ਅੰਡੇ ਲਵਾਂਗੇ ਤੇ ਉਹਦੇ ਵਿੱਚ ਨਮਕ ਪਾ ਦੇਵਾਂਗੇ ਤੇ ਇਹਨੂੰ ਫੈਂਟ ਲਵਾਂਗੇ। ਕਾਲੀ ਮਿਰਚ ਪਾਵਾਂਗੇ ਸਵਾਦ ਅਨੁਸਾਰ। ਚੰਗੀ ਤਰ੍ਹਾਂ ਫੈਂਟ ਲੈਣਾ ਇਹਨੂੰ ਆਪਾਂ। ਹੁਣ ਇਹਦੇ ਵਿੱਚ ਕੁਝ ਸਬਜ਼ੀਆਂ ਪਾਵਾਂਗੇ। ਸਭ ਤੋਂ ਪਹਿਲਾਂ ਆਪਾਂ ਇੱਕ ਪਿਆਜ਼ ਪਾਵਾਂਗੇ ਬਰੀਕ ਕੱਟ ਕੇ, ਫਿਰ ਥੋੜ੍ਹੇ ਜਿਹੇ ਪੱਤੇ ਪਾਵਾਂਗੇ ਪੁਦੀਨੇ ਦੇ ਤੇ ਧਨੀਏ ਦੇ। ਸ਼ਿਮਲਾ ਮਿਰਚ ਪਾਵਾਂਗੇ ਥੋੜ੍ਹੀ ਜਿਹੀ, 3-4 ਚਮਚ। ਇੱਕ ਟਮਾਟਰ ਬਰੀਕ ਕੱਟ ਕੇ ਪਾ ਦੇਵਾਂਗੇ ਤੇ ਕੱਦੂਕਸ ਕਰਕੇ ਇੱਕ ਗਾਜਰ ਲਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਆਹ ਦੇਖੋ, ਚੰਗੀ ਤਰ੍ਹਾਂ ਮਿਕਸ ਹੋ ਗਿਆ ਇਹ ਆਪਣਾ। ਤੇ ਹੁਣ ਇਸ ਟਾਈਮ ਤੇ ਆਪਾਂ ਇਹਦੇ ਵਿੱਚ ਜਿਹੜੇ ਆਪਣੇ ਓਟਸ ਭਿਉਂ ਕੇ ਰੱਖੇ ਸੀ ਦੁੱਧ ਵਿੱਚ, ਉਹਨਾਂ ਨੂੰ ਪਾ ਦੇਵਾਂਗੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਦੂਜੀ ਸਾਈਡ ਤੇ ਆਪਾਂ ਇੱਕ ਪੈਨ ਨੂੰ ਗਰਮ ਕਰਾਂਗੇ ਤੇ ਉਹਦੇ ਵਿੱਚ ਤੇਲ ਨਾਲ ਚੰਗੀ ਤਰ੍ਹਾਂ ਉਹਨੂੰ ਗਰੀਸ ਕਰ ਦੇਵਾਂਗੇ। ਜਦ ਆਪਣਾ ਇਹ ਪੈਨ ਚੰਗੀ ਤਰ੍ਹਾਂ ਗਰਮ ਹੋ ਗਿਆ ਤਾਂ ਗੈਸ ਆਪਾਂ ਲੋ ਕਰ ਦੇਵਾਂਗੇ ਤੇ ਜਿਹੜਾ ਆਪਣਾ ਬੈਟਰ ਰੈਡੀ ਕੀਤਾ ਸੀ ਉਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਫੈਲਾ ਦੇਵਾਂਗੇ। ਧਿਆਨ ਦੇਣਾ ਕਿ ਗੈਸ ਲੋ ਰੱਖਣੀ ਹੈ ਤੇ ਇਹਨੂੰ ਢੱਕ ਕੇ ਆਪਾਂ ਤਕਰੀਬਨ 10 ਮਿੰਟ ਲਈ ਪਕਾਵਾਂਗੇ। ਫਿਰ ਇਹਨੂੰ ਦੂਜੀ ਸਾਈਡ ਤੋਂ ਵੀ 5 ਮਿੰਟ ਲਈ ਇੱਦਾਂ ਹੀ ਲੋ ਗੈਸ ਤੇ ਪਕਾ ਲਵਾਂਗੇ। ਤੁਸੀਂ ਚੈੱਕ ਕਰ ਲੈਣਾ ਚਾਹੇ ਤਾਂ ਇਹਦੇ ਵਿੱਚ ਕਿਸੇ ਕਾਂਟੇ ਦੀ ਮਦਦ ਨਾਲ। ਜੇਕਰ ਕਾਂਟਾ ਨਾਲ ਲੱਗਦਾ ਹੈ ਤਾਂ ਇਹ ਨਹੀਂ ਬਣਿਆ, ਜੇਕਰ ਛੱਡ ਦਿੰਦਾ ਹੈ ਤਾਂ ਆਪਣਾ ਕੇਕ ਜਿਹੜਾ ਬਿਲਕੁਲ ਰੈਡੀ ਹੈ। ਆ ਦੇਖੋ, ਤੁਹਾਨੂੰ ਕੱਟ ਕੇ ਦਿਖਾਉਣੇ ਆ, ਬਿਲਕੁਲ ਅੰਦਰ ਤੱਕ ਇਹ ਪੱਕ ਚੁੱਕਿਆ ਹੈ। ਆ ਦੇਖੋ, ਸਾਰੀਆਂ ਸਬਜ਼ੀਆਂ ਵੀ ਬਿਲਕੁਲ ਪੱਕ ਗਈਆਂ ਨੇ ਤੇ ਜਿਹੜਾ ਆਮਲੇਟ ਬਿਲਕੁਲ ਆਪਣਾ ਰੈਡੀ ਹੈ। ਤੁਸੀਂ ਇਹਨੂੰ pan cake ਵੀ ਕਹਿ ਸਕਦੇ ਹੋ ਤੇ ਆਮਲੇਟ ਵੀ ਕਹਿ ਸਕਦੇ ਹੋ। ਤੇ ਇੱਕ ਵਾਰ ਇਹ ਰੈਸਪੀ ਜ਼ਰੂਰ ਟਰਾਈ ਕਰਨਾ ਤੇ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਆਪਣੀ ਅੱਜ ਦੀ ਰੈਸਪੀ ਕਿੱਦਾਂ ਦੀ ਲੱਗੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.